ਹਾਂਜੀ ਸਰ, ਜਿਹੜਾ ਸੀਡ ਫਾਰਮ ਵਾਲਾ ਮਸਲਾ ਹੈ, ਉਹਦੇ ਤੇ ਪੰਜਾਬ ਸਰਕਾਰ ਵੱਲੋਂ ਜਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਸਰ?
ਸੀਡ ਫਾਰਮ ਦੇ ਰਿਗਾਰਡਿੰਗ ਅਸੀਂ ਕੱਲ ਵੀ ਉਹਨਾਂ ਕੋਲ ਸੀਡ ਫਾਰਮ ਦੇ ਉੱਥੇ ਜਾ ਕੇ ਆਏ ਹਾਂ, ਜਿੱਥੇ ਧਰਨਾ ਲੱਗਾ ਹੋਇਆ ਸੀ। ਉੱਥੇ ਸੀਡ ਫਾਰਮ ਤੇ ਜਾ ਕੇ ਉਹਨਾਂ ਵੱਲੋਂ ਇੱਕ ਮੰਗ ਪੱਤਰ ਜਿਹੜਾ ਦਿੱਤਾ ਗਿਆ, ਕਿਉਂਕਿ ਉੱਥੇ ਇੱਕ ਕਿਸਾਨ ਭਰਾ ਦੀ ਉਹ ਲੱਕੜ ਇਕੱਠਾ ਕਰਨ ਗਿਆ ਸੀਗਾ ਤੇ ਉਹਦੀ ਗਿਰ ਕੇ ਉੱਥੇ ਮੌਤ ਹੋ ਗਈ ਹੈ। ਉਸ ਸੰਬੰਧੀ ਉਹਨਾਂ ਨੇ ਉਹਦੀ ਜਿਹੜੀ ਅੰਤਿਮ ਅ, ਜਿਹੜਾ ਉਹਦਾ ਸਰੀਰ ਆ, ਪਾਰਥਿਕ ਸਰੀਰ ਆ, ਉਹ ਉੱਥੇ ਰੱਖਿਆ ਹੋਇਆ ਸੀ। ਤੇ ਉਹਨਾਂ ਨੇ ਮੰਗ ਪੱਤਰ ਜੋ ਸਾਨੂੰ ਦਿੱਤਾ, ਉਹਦੇ ਵਿੱਚ ਉਹਨਾਂ ਨੇ ਡਿਮਾਂਡਸ ਕੀਤੀਆਂ ਕਿ ਜਿਹੜੀ ਜ਼ਮੀਨ ਪ੍ਰੋਵਿੰਸ਼ੀਅਲ ਗਵਰਨਮੈਂਟ ਦੀ ਹੈ, ਉਹ ਉਹਨਾਂ ਦੇ ਨਾਮ ਕੀਤੀ ਜਾਵੇ ਸਾਰੀ ਦੀ ਸਾਰੀ, ਪਲੱਸ ਗਵਰਨਮੈਂਟ ਜੌਬ ਦਿੱਤੀ ਜਾਵੇ ਤੇ ਪੰਜਾਹ ਲੱਖ ਰੁਪਏ ਜਿਹੜਾ ਉਹਨਾਂ ਨੂੰ ਕੈਸ਼ ਜੋ ਉਹ ਜਿਹੜਾ ਹਰਜਾਨਾ ਉਹ ਦਿੱਤਾ ਜਾਵੇ, ਪਲੱਸ ਜਿਹੜਾ ਉਹਨਾਂ ਦਾ ਕੋਈ ਅਗਰ ਲੋਨ ਆੜ੍ਹਤੀਏ ਕੋਲ ਲੋਨ ਵਗੈਰਾ, ਉਹ ਵੀ ਮਾਫ ਕੀਤਾ ਜਾਵੇ। ਉਹ ਮੰਗ ਪੱਤਰ ਲੈ ਕੇ ਅਸੀਂ ਕੱਲ ਸਰਕਾਰ ਨੂੰ ਉਹਦੇ ਬਾਰੇ ਜਾਣੂ ਕਰਾਇਆ, ਸਰਕਾਰ ਨੂੰ ਭੇਜਿਆ, ਉਹਨਾਂ ਨਾਲ ਡਿਸਕਸ਼ਨ ਹੋਈ ਸਾਡੀ ਸਰਕਾਰ ਵੱਲੋਂ। ਸਰਕਾਰ ਵੱਲੋਂ ਕੱਲ ਸਾਨੂੰ ਉਹਨਾਂ ਨੂੰ ਆਸ਼ਵਾਸਨ ਦਿੱਤਾ ਗਿਆ ਕਿ ਜਿਹੜੀ ਉਹਨਾਂ ਦੀ ਵੱਧ ਤੋਂ ਵੱਧ ਸਕੀਮਾਂ ਜਿਹੜੀਆਂ ਸਰਕਾਰ ਦੀਆਂ ਨੇ, ਜਿਵੇਂ ਬੱਚਿਆਂ ਦੀ ਚਾਰ ਚਾਰ ਹਜ਼ਾਰ ਰੁਪਏ ਸਕਾਲਰਸ਼ਿਪ ਸਕੀਮ ਹੈ ਜਾਂ ਪੰਦਰਾਂ ਸੌ ਰੁਪਏ ਪੈਨਸ਼ਨ ਹੈ, ਇਹ ਸਾਰੀਆਂ ਮਿਲਾ ਕੇ ਕਰੀਬਨ ਤਕਰੀਬਨ ਬਾਰਾਂ ਹਜ਼ਾਰ ਰੁਪਏ ਇੱਕ ਫੈਮਿਲੀ ਦਾ ਬਣਦਾ ਹੈ। ਉਹ ਸਕੀਮਾਂ ਉਹਨਾਂ ਨੂੰ ਲਾਗੂ ਕਰਵਾ ਦਿੱਤੀਆਂ ਜਾਣਗੀਆਂ, ਪਲੱਸ ਉਹਨਾਂ ਨੂੰ ਪੰਜ ਲੱਖ ਰੁਪਏ ਹਰਜਾਨਾ ਦੇਣ ਨੂੰ ਸਰਕਾਰ ਵੱਲੋਂ ਆਸ਼ਵਾਸਨ ਦਿੱਤਾ ਗਿਆ ਸੀ। ਕੱਲ ਰਾਤ ਨੂੰ ਸਾਡੀ ਦੇਰ ਰਾਤ ਤੱਕ ਮੀਟਿੰਗਾਂ ਚੱਲਦੀਆਂ ਰਹੀਆਂ। ਦੋਨਾਂ ਨੂੰ ਕਾਫੀ ਸਮਝਾਇਆ ਵੀ ਜਿਹੜਾ ਪਾਰਥਿਕ ਸਰੀਰ ਰੱਖਿਆ ਹੋਇਆ, ਉਹਦੀ ਅੰਤਿਮ ਸੰਸਕਾਰ ਕਰ ਦਿੱਤਾ ਜਾਵੇ ਤਾਂ ਜੋ ਅ, ਅੱਛਾ ਨਾ ਲੱਗੇ ਔਰ ਧਰਨਾ ਲਾ ਕੇ ਉਹਦੇ 'ਚ ਕੋਈ ਲਾਭ ਨਹੀਂ ਹੋਣਾ, ਪਰ ਉਹਨਾਂ ਵੱਲੋਂ ਉਹ ਬਿਲਕੁਲ ਹੀ ਠੁਕਰਾ ਦਿੱਤੀਆਂ ਗਈਆਂ। ਉਸ ਦੇ ਇਵਜ਼ ਵਿੱਚ ਅੱਜ ਉਹਨਾਂ ਵੱਲੋਂ ਇੱਕ ਮਲੋਟ ਰੋਡ ਅਬੋਹਰ ਤੇ ਆ ਕੇ ਉਹਨਾਂ ਨੇ ਪਾਰਥਿਕ ਸਰੀਰ ਰੋਡ ਤੇ ਰੱਖ ਕੇ ਤੇ ਰੋਡ ਜਾਮ ਕਰ ਦਿੱਤੀ, ਜਿਹਦੇ 'ਚ ਆਮ ਪਬਲਿਕ ਨੂੰ ਤੇ ਬਹੁਤ ਨੁਕਸਾਨ ਹੋ ਰਿਹਾ। ਅੱਜ ਵੀ ਉਹਨਾਂ ਨੂੰ ਕਾਫੀ ਵਾਰ ਮੀਟਿੰਗ ਲਈ ਉਹਨਾਂ ਨੂੰ ਕਿਹਾ ਵੀ ਤੁਸੀਂ ਆ ਜਾਓ ਜਾਂ ਅਸੀਂ ਆ ਜਾਂਦੇ ਹਾਂ, ਬਟ ਉਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਔਰ ਆਪਣੇ ਹੀ ਉਸ ਡਿਮਾਂਡ ਤੇ ਅੜੇ ਹਨ। ਤੇ ਇਸ ਸੰਬੰਧੀ ਸਰਕਾਰ ਨੂੰ ਅਸੀਂ ਜਾਣੂ ਕਰਾ ਦਿੱਤਾ ਔਰ ਮੇਰੀ ਇਹ ਬੇਨਤੀ ਹੈ, ਬਲਕਿ ਮੈਂ ਇਹ ਬੇਨਤੀ ਵੀ ਕਰਾਂਗਾ ਕਿ ਇਹੋ ਜਿਹਾ ਕੰਮ ਨਾ ਕੀਤਾ ਜਾਏ ਜਿਹਦੇ ਨਾਲ ਆਮ ਜਨਤਾ ਨੂੰ ਨੁਕਸਾਨ ਹੋਏ ਤੇ ਜਿਹੜਾ ਵਿਚਾਰਾ ਸਾਡਾ ਕਿਸਾਨ ਭਰਾ ਮਤਲਬ ਪਿਆਰਾ ਹੋ ਗਿਆ, ਪਰਮਾਤਮਾ ਨੂੰ ਪਿਆਰਾ ਹੋਇਆ, ਉਹਦੇ ਪ੍ਰਤੀ ਵੀ ਥੋੜੀ ਰੱਖੀ ਜਾਵੇ, ਸੰਜੀਦਗੀ ਰੱਖੀ ਜਾਵੇ ਤੇ ਉਹਦਾ ਅੰਤਿਮ ਸੰਸਕਾਰ ਕਰ ਦਿੱਤਾ ਜਾਵੇ।